ਕੀ ਨਾਂ ਤੁਹਾਡਾ?
ਮਨਜਿੰਦਰ ਸਿੰਘ ਮਿੰਟੂ ਜੀ।
ਹਾਂਜੀ, ਆਟੋ ਯੂਨੀਅਨ ਦੇ ਪ੍ਰਧਾਨ ਜੀ ਤੁਸੀਂ ਭਿੱਖੀਵਿੰਡੋ?
ਹਾਂਜੀ।
ਹਾਂਜੀ, ਤੇ ਕੀ ਵੀਰ ਜੀ, ਅੱਜ ਜਿਹੜੇ ਕਿਸ ਸੰਬੰਧ 'ਚ ਇਕੱਠੇ ਹੋਏ ਜੇ ਸਾਰੇ?
ਇਹ ਭਾਜੀ, ਅਸੀਂ ਇਕੱਠੇ ਇਸ ਕਰਕੇ ਹੋਏ ਆ ਵੀ ਜਿਹੜੀ ਸਾਡੀ ਮੈਨੂੰ ਅਹ, ਆਟੋ ਯੂਨੀਅਨ ਦਾ ਪ੍ਰਧਾਨ ਚੁਣਿਆ ਗਿਆ ਭਿੱਖੀਵਿੰਡ ਤੋਂ, ਭਿੱਖੀਵਿੰਡ ਦੇ ਪਹੂਵਿੰਡ ਤੋਂ, ਤੇ ਸਾਡੀ ਬਸ ਇਹੀ ਪ੍ਰਸ਼ਾਸਨ ਅੱਗੇ ਮੰਗ ਆ ਵੀ ਜੇ ਸਾਡੇ ਨਾਲ ਕੋਈ ਥੋੜੀ ਬਾਤੀ ਕੋਈ ਊਚ ਨੀਚ ਹੁੰਦੀ ਹੈ, ਕੋਈ ਕੋਈ ਧੱਕੇਸ਼ਾਹੀ ਹੁੰਦੀ ਹੈ, ਪ੍ਰਸ਼ਾਸਨ ਨੂੰ ਸਾਡੇ ਨਾਲ ਖੜਨਾ ਚਾਹੀਦਾ।
ਠੀਕ ਹੈ, ਪ੍ਰਸ਼ਾਸਨ ਨੂੰ ਤੁਸੀਂ ਅਪੀਲ ਕੀਤੀ ਹੈ ਵੀ ਠੀਕ ਹੈ।
ਹਾਂਜੀ, ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ। ਬਸ ਸਾਡੀ ਇਹੀ ਮੰਗ ਹੈ, ਤਾਂ ਹੀ ਅਸੀਂ ਅੱਜ ਦੀ ਮੀਟਿੰਗ ਜਿਹੜੀ ਹੈ ਰੱਖੀ ਹੈ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਕੁਲਦੀਪ ਸਿੰਘ।
ਇਹ ਤੁਸੀਂ ਆਟੋ ਯੂਨੀਅਨ ਦੇ ਇਹ ਮੈਂਬਰ ਜੇ?
ਹਾਂਜੀ।
ਅੱਛਾ, ਤੇ ਕਿ ਅੱਜ ਇੱਥੇ ਭਿੱਖੀਵਿੰਡ ਥਾਣੇ ਦੇ ਵਿੱਚ ਖੜੇ ਜੇ, ਕੀ ਮਸਲਾ, ਕਿਉਂ ਖੜੇ ਹੋ ਇੱਥੇ?
ਅਸੀਂ ਸਾਡੀ ਆ ਆਟੋ ਯੂਨੀਅਨ ਬਣੀ ਹੋਈ ਆ ਜੀ, ਭੀਮ ਰਾਓ ਡਾਕਟਰ ਅੰਬੇਦਕਰ, ਤੇ ਇਹ ਅਸੀਂ ਯੂਨੀਅਨ ਤੋਂ ਅਸੀਂ ਆ ਭਿੱਖੀਵਿੰਡ ਥਾਣੇ ਤੋਂ ਮੰਗ ਕਰਦੇ ਆ ਵੀ ਸਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਆਉਂਦੀ ਆ ਤੇ ਸਾਡੇ ਨਾਲ ਸਾਥ ਦਿੱਤਾ ਜਾਵੇ।
ਹੂੰ ਹੂੰ ਇਹ ਜਿਹੜੀ ਕਿ ਤੁਸੀਂ ਇਹ ਯੂਨੀਅਨ ਜਿਹੜੀ ਬਣਾਈ ਹੋਈ ਹੈ, ਉਹਦੇ ਸੰਬੰਧ 'ਚ ਆਏ ਜੇ ਵੀ ਜੇਕਰ ਕਿਸੇ ਤਰ੍ਹਾਂ ਦੀ ਕਿਸੇ ਵੀ ਆਟੋ ਦੇ ਕੋਈ ਮੁਸ਼ਕਲ ਆਉਂਦੀ ਹੈ ਤਾਂ ਸਾਡਾ ਸਾਥ ਦਿੱਤਾ ਜਾਵੇ।
ਹਾਂਜੀ ਹਾਂਜੀ।
ਠੀਕ, ਓਕੇ।
ਸਾਨੂੰ ਕੋਈ ਮੁਸ਼ਕਲ ਆਉਂਦੀ ਕਿਸੇ ਤਰ੍ਹਾਂ ਦੀ ਤੇ ਸਾਡਾ ਖਾ- ਸਾਥ ਦਿੱਤਾ ਜਾਵੇ। ਹੱਥ ਜੋੜ ਕੇ ਬੇਨਤੀ ਆ, ਅਪੀਲ ਕਰਦੇ ਆ ਅਸੀਂ ਕਿ ਸਾਨੂੰ ਥਾਣੇ ਵੱਲੋਂ ਪੂਰੀ ਸਹੂਲਤ ਦਿੱਤੀ ਜਾਵੇ।
ਜੀ।